Jagbani ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ 350ਵੇਂ ਪ੍ਰਕਾਸ਼ ਪੁਰਬ ਦੀਆਂ ਦੇਸ਼ ਵਿਦੇਸ਼ਾਂ 'ਚ ਦੇਖ ਰਹੇ ਸਾਡੇ ਦਰਸ਼ਕਾਂ ਨੂੰ ਲੱਖ ਲੱਖ ਵਧਾਈਆਂ। ਪਟਨਾ ਸਾਹਿਬ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ 350ਵਾਂ ਪ੍ਰਕਾਸ਼ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਪਿਛਲੇ ਕਈ ਦਿਨਾਂ ਤੋਂ ਉੱਥੇ ਵੱਡੇ ਵੱਡੇ ਸਮਾਗਮਾਂ ਦਾ ਆਯੋਜਨ ਕੀਤਾ ਗਿਆ ਔਰ Jagbani ਵੱਲੋਂ ਵੀ ਪਹਿਲੀ ਵਾਰ ਕਿਸੇ ਡਿਜੀਟਲ ਚੈਨਲ ਵੱਲੋਂ ਪੂਰੀ ਜਿਹੜੀ ਕਵਰੇਜ ਹੈ, ਕਈ ਦਿਨਾਂ ਤੋਂ ਆਪਾਂ ਕਵਰੇਜ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਜਿਹੜੇ ਲੋਕ ਪਟਨਾ ਸਾਹਿਬ ਵਿਖੇ ਨਹੀਂ ਪਹੁੰਚ ਪਾਏ, ਆਪਾਂ ਉਹਨਾਂ ਤੱਕ ਵੀ ਜਿਹੜੇ ਵੀ ਸਮਾਗਮਾਂ ਦੇ ਆਯੋਜਨ ਬਿਹਾਰ ਸਰਕਾਰ ਵੱਲੋਂ ਕੀਤੇ ਗਏ, ਜਿੰਨੀ ਵੀ ਸੰਗਤਾਂ ਬਿਹਾਰ 'ਚ ਪਟਨਾ 'ਚ ਪਹੁੰਚ ਰਹੀਆਂ ਨੇ, ਅਸੀਂ ਉਹਦੀ ਕਵਰੇਜ ਵੀ ਦਿਖਾਈ ਤਾਂ ਕਿ ਜਿਹੜੇ ਲੋਕ ਵਿਦੇਸ਼ਾਂ 'ਚ ਬੈਠੇ ਨੇ ਜਾਂ ਦੇਸ਼ 'ਚ ਜਿਹੜੇ ਲੋਕ ਬੈਠੇ ਨੇ ਜੋ ਪਟਨਾ ਸਾਹਿਬ ਵਿਖੇ ਨਹੀਂ ਪਹੁੰਚ ਪਾਏ ਔਰ ਗੁਰੂ ਨਗਰੀ ਜੋ ਇਸ ਵੇਲੇ ਜੋ ਮਾਹੌਲ ਉੱਥੇ ਦਾ ਹੈ ਉਹ ਅਸੀਂ ਤੁਹਾਡੇ ਤੱਕ ਪਹੁੰਚਾ ਸਕੀਏ। ਪਿਛਲੇ ਕਈ ਕਈ ਦਿਨਾਂ ਤੋਂ ਅਸੀਂ ਇਹ ਤੁਹਾਡੇ ਤੱਕ ਪਹੁੰਚਾ ਰਹੇ ਔਰ ਅੱਜ ਵੀ ਅੱਜ ਪਟਨਾ ਸਾਹਿਬ ਵਿਖੇ ਇੱਕ ਵੱਡਾ ਸਮਾਗਮ ਦਾ ਆਯੋਜਨ ਕੀਤਾ ਗਿਆ ਹੈ, ਜਿੱਥੇ ਪਟਨਾ ਸਾਹਿਬ ਦੇ ਗਾਂਧੀ ਮੈਦਾਨ 'ਚ ਨਰਿੰਦਰ ਮੋਦੀ ਆਣਗੇ ਔਰ ਕੁਝ ਦੇਰ ਪਹਿਲਾਂ ਹੀ ਲਾਲੂ ਪ੍ਰਸਾਦ ਯਾਦਵ ਵੀ ਉੱਥੇ ਗਏ। ਮੈਂ ਜ਼ਿਆਦਾ ਗੱਲਬਾਤ ਨਾ ਕਰਦੇ ਹੋਏ ਆਪਾਂ ਸਿੱਧਾ ਪਟਨਾ ਸਾਹਿਬ ਵਿਖੇ ਚੱਲਦੇ ਹਾਂ, ਜਿੱਥੇ ਸਾਡੇ ਸਹਿਯੋਗੀ ਰਮਨਦੀਪ ਸਿੰਘ ਸੋਢੀ ਮੇਰੇ ਨਾਲ ਮੌਜੂਦ ਨੇ। ਰਮਨ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਚਾਹਾਂਗਾ ਕਿ ਜਿਹੜੇ ਲੋਕ ਪਟਨਾ ਸਾਹਿਬ ਵਿਖੇ ਨਹੀਂ ਪਹੁੰਚ ਪਾਏ, ਜਿਹੜੇ ਲੋਕ ਦੇਸ਼ ਤੇ ਵਿਦੇਸ਼ਾਂ 'ਚ ਸਾਡੇ ਦਰਸ਼ਕ ਨੇ ਜੋ ਅੱਜ ਦੇਖ ਰਹੇ ਨੇ, ਉਹਨਾਂ ਨੂੰ ਸਭ ਤੋਂ ਪਹਿਲਾਂ ਪਟਨਾ ਸਾਹਿਬ ਦੇ ਗਾਂਧੀ ਮੈਦਾਨ ਦਾ ਇਸ ਵੇਲੇ ਕੀ ਨਜ਼ਾਰਾ ਹੈ ਉਹ ਦਿਖਾਈਏ।
ਜੀ ਰਮਾਂਸ਼ੂ, ਇਸ ਵੇਲੇ ਅਸੀਂ ਮੌਜੂਦ ਹਾਂ ਸ੍ਰੀ ਪਟਨਾ ਸਾਹਿਬ ਦੇ ਗਾਂਧੀ ਮੈਦਾਨ ਦੇ ਵਿੱਚ, ਜਿਹੜਾ ਕਿ ਸਮੂਹ ਸੰਗਤ, ਸਮੂਹ ਸ਼ਰਧਾਲੂਆਂ ਤੇ ਦੁਨੀਆ ਦੇ ਕੋਨੇ-ਕੋਨੇ 'ਚ ਵਸਦੇ ਹੋਏ ਪੰਜਾਬੀਆਂ ਤੇ ਸਿੱਖਾਂ ਦੇ ਲਈ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ। ਗਾਂਧੀ ਮੈਦਾਨ ਦੇ ਬਾਰੇ ਮੈਂ ਪਹਿਲਾਂ ਤਫਸੀਲ ਕਰਨਾ ਚਾਹੂੰਗਾ ਕਿ ਇੱਥੇ ਇੱਕ ਬਹੁਤ ਵਿਸ਼ਾਲ ਆਕਾਰ ਦਾ ਜਿਹੜਾ ਦਰਬਾਰ ਹਾਲ ਹੈ ਉਹ ਤਿਆਰ ਕੀਤਾ ਗਿਆ ਹੈ, ਜਿਸ ਦੇ ਵਿੱਚ ਸਾਰੇ ਧਾਰਮਿਕ ਸਮਾਗਮ, ਕੀਰਤਨ ਜਥਿਆਂ ਦੇ ਵੱਲੋਂ ਲਗਾਤਾਰ ਕੀਰਤਨ ਕੀਤਾ ਜਾ ਰਿਹਾ ਹੈ, ਕਥਾਵਾਚਕ ਮੌਜੂਦ ਨੇ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਥੇ ਪ੍ਰਕਾਸ਼ ਕੀਤਾ ਗਿਆ ਹੈ। ਦਰਬਾਰ ਹਾਲ ਦੇ ਵਿੱਚ ਹੀ ਅੱਜ ਜਿਹੜਾ ਮੁੱਖ ਸਮਾਗਮ ਹੋਣਾ ਹੈ, ਜਿੱਥੇ ਕਿ ਭਾਰਤ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਆਉਣਗੇ ਔਰ ਇਸ ਤੋਂ ਇਲਾਵਾ ਜਿਹੜੀ ਸਮੁੱਚੀ ਲੀਡਰਸ਼ਿਪ, ਲੋਕਲ ਲੀਡਰਸ਼ਿਪ ਤੇ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਅਤੇ ਉਹਨਾਂ ਦੇ ਨਾਲ ਜਿਹੜੇ ਵੱਖ-ਵੱਖ ਲੀਡਰ ਹੈਗੇ ਨੇ ਉਹ ਵੀ ਮੁੱਖ ਤੌਰ ਤੇ ਮੌਜੂਦ ਰਹਿਣਗੇ। ਔਰ ਅੱਜ ਗਾਂਧੀ ਮੈਦਾਨ ਦੇ ਵਿੱਚ ਮੈਂ ਦੱਸਣਾ ਚਾਹੂੰਗਾ ਕਿ ਜਿਹੜੇ ਲੋਕਲ ਲੋਕ ਹੈਗੇ ਨੇ, ਇੱਥੋਂ ਦੀ ਲੋਕਲ ਜਨਤਾ ਹੈ, ਉਹਨਾਂ ਦੀ ਐਂਟਰੀ ਜਿਹੜੀ ਹੈ ਉਹ ਘੱਟ ਕਰ ਦਿੱਤੀ ਗਈ ਹੈ। ਜ਼ਿਆਦਾ ਜਿਹੜੀ ਹੈ ਉਹ ਪੰਜਾਬ ਦੇ ਲੋਕਾਂ ਨੂੰ ਤੇ ਸਿੱਖ ਭਾਈਚਾਰੇ ਦੇ ਲੋਕਾਂ ਨੂੰ ਦਿੱਤੀ ਜਾ ਰਹੀ ਹੈ ਤਾਂ ਕਿ ਉਹ ਗੁਰਪੁਰਬ ਦੇ ਸਮਾਗਮ ਚੰਗੀ ਤਰ੍ਹਾਂ ਹੈਗੇ ਨੇ ਜਿਹੜੇ ਵੇਖ ਸਕਣ। ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ ਗਾਂਧੀ ਮੈਦਾਨ ਦੀਆਂ। ਮੈਂ ਦਰਬਾਰ ਹਾਲ ਦੇ ਦਰਸ਼ਨ ਕਰਵਾਉਣੇ ਚਾਹੂੰਗਾ ਸਭ ਤੋਂ ਪਹਿਲਾਂ, ਜਿੱਥੇ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਹੈ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇੱਕ ਵੱਡਾ ਦਰਬਾਰ ਹਾਲ ਤਿਆਰ ਕੀਤਾ ਗਿਆ ਹੈ, ਜਿਸ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਹਨ ਅਤੇ ਉੱਥੇ ਧਾਰਮਿਕ ਪ੍ਰੋਗਰਾਮ ਲਗਾਤਾਰ ਹੋ ਰਹੇ ਨੇ। ਅੱਜ ਮੁੱਖ ਸਮਾਗਮ ਹੈ 5 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਅੱਜ ਪ੍ਰਕਾਸ਼ ਪੁਰਬ ਹੈ, ਜਿਸ ਦੇ ਮੱਦੇਨਜ਼ਰ ਅੱਜ ਜਿਹੜੇ ਮੁੱਖ ਸਮਾਗਮ ਹੋਣਗੇ ਤੇ ਅੱਜ ਹੀ ਸਮਾਗਮਾਂ ਦੀ ਸਮਾਪਤੀ ਹੋਵੇਗੀ। ਇਸੇ ਹੀ ਪੰਡਾਲ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਉਹਨਾਂ ਦੇ ਨਾਲ ਸਮੁੱਚੀ ਲੀਡਰਸ਼ਿਪ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਹੈਗੇ ਨੇ ਉਹ ਵੀ ਮੌਜੂਦ ਰਹਿਣਗੇ। ਇਸ ਤੋਂ ਇਲਾਵਾ ਇਹ ਖੰਡਾ ਖਾਸ ਤੌਰ ਤੇ ਤਿਆਰ ਕੀਤਾ ਗਿਆ ਹੈ ਗਾਂਧੀ ਮੈਦਾਨ ਦੇ ਅੰਦਰ ਹੀ। ਗਾਂਧੀ ਮੈਦਾਨ ਦੇ ਰਮਾਂਸ਼ੂ ਕੁੱਲ 12 ਗੇਟ ਹੈਗੇ ਨੇ। ਬਹੁਤ ਹੀ ਵਿਸ਼ਾਲ ਆਕਾਰ ਦਾ ਜਿਹੜਾ ਹੈ ਇਹ ਗਰਾਊਂਡ ਹੈ ਪਟਨਾ ਦੀ ਧਰਤੀ ਤੇ, ਜਿੱਥੇ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਜਿਹੜੇ ਹੈਗੇ ਨੇ ਉਹ ਲਗਾਤਾਰ।
ਇਸ ਵਾਰ ਜਿਹੜਾ ਤਸਵੀਰਾਂ ਤੇ ਕਿ ਇੱਕ ਹਰਮੰਦਰ ਸਾਹਿਬ ਦਾ ਮਾਡਲ ਤਿਆਰ ਕੀਤਾ ਗਿਆ ਹੈ। ਇਸ ਨੂੰ ਕਲਕੱਤਾ ਤੋਂ ਕਾਰੀਗਰਾਂ ਨੇ ਤਿਆਰ ਕੀਤਾ। 20 ਦੇ ਕਰੀਬ ਕਾਰੀਗਰ ਲੱਗੇ ਨੇ। ਕਾਫੀ ਲੰਬਾ ਸਮਾਂ ਜਿਹੜਾ ਹੈ ਤਿਆਰੀਆਂ ਇਸ ਦੀਆਂ ਸ਼ੁਰੂ ਹੋ ਗਈਆਂ ਸੀ ਪਹਿਲਾਂ ਹੀ। ਤਾਂ ਇਹ ਜਿਹੜਾ ਹੈ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ। ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਹੈਗੀਆਂ ਨੇ, ਉਹ ਅੰਦਰ ਨਤਮਸਤਕ ਹੋਣ ਦੇ ਲਈ ਕਤਾਰਾਂ ਦੇ ਵਿੱਚ ਲੱਗੀਆਂ ਹੋਈਆਂ ਨੇ। ਇਸ ਤੋਂ ਇਲਾਵਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਸਤਰ ਜਿਹੜੇ ਹੈਗੇ ਨੇ, ਉਹ ਵੀ ਵਿਸ਼ੇਸ਼ ਤੌਰ ਤੇ ਸੰਗਤਾਂ ਦੇ ਰੂਬਰੂ ਸੰਗਤਾਂ ਨੂੰ ਦਰਸ਼ਨ ਕਰਵਾਉਣ ਦੇ ਲਈ ਇੱਥੇ ਦੋ ਬੱਸਾਂ ਹੈਗੀਆਂ ਨੇ, ਉਹ ਆਈਆਂ ਤਿਆਰ ਕੀਤਾ ਗਿਆ ਹੈ। ਜਿਹੜੀਆਂ ਵੀ ਸੰਗਤਾਂ ਦੀ 12 ਗੇਟ ਨੇ ਕੁੱਲ ਗਾਂਧੀ ਮੈਦਾਨ ਦੇ, ਇੱਕ VVIP gate ਹੈ, VIP gate ਹੈ, ਪ੍ਰੈਸ ਦੇ ਲਈ ਐਂਟਰੀ ਹੈ, ਲੀਡਰਾਂ ਦੇ ਲਈ ਐਂਟਰੀ ਹੈ। ਉਸ ਤੋਂ ਇਲਾਵਾ ਆਮ ਜਨਤਾ ਦੇ ਲਈ ਜਿਹੜੀ ਐਂਟਰੀ ਦੇ ਲਈ ਗੇਟ ਰੱਖੇ ਗਏ ਨੇ। ਜਿੰਨੇ ਵੀ ਸ਼ਰਧਾਲੂ ਆਉਂਦੇ ਨੇ, ਸਾਹਮਣੇ ਜੋ ਜੋੜਾ ਘਰ ਹੈ, ਇੱਥੇ ਪਹਿਲਾਂ ਜੋੜੇ ਜਮ੍ਹਾਂ ਕਰਵਾਉਂਦੇ ਨੇ। ਉਸ ਤੋਂ ਬਾਅਦ ਇਹ ਕਤਾਰਾਂ ਦੇ ਵਿੱਚ ਚਲਾ ਕੇ ਜਿਹੜੇ ਸ਼ਰਧਾਲੂ ਹੈਗੇ ਨੇ, ਉਹ ਨਤਮਸਤਕ ਹੋਣ ਦੇ ਲਈ ਅੰਦਰ ਦਰਬਾਰ ਹਾਲ ਦੇ ਵਿੱਚ ਲਗਾਤਾਰ ਜਾ ਰਹੇ ਨੇ। ਤੁਸੀਂ ਵੇਖ ਸਕਦੇ ਹੋ ਕਿ ਚੱਪੇ ਚੱਪੇ ਤੇ ਫੋਰਸ ਤਾਇਨਾਤ ਹੈ, ਸੁਰੱਖਿਆ ਦੇ ਪੁਖਤਾ ਪ੍ਰਬੰਧ ਨੇ, CCTV ਕੈਮਰੇ, ਜਿਹੜੇ ਪੌੜੀਆਂ ਤੇ ਲੋਕ ਬੈਠੇ ਨੇ ਉੱਥੇ ਜਿਹੜਾ ਗੱਤਕੇ ਦਾ ਏਰੀਆ ਬਣਾਇਆ ਗਿਆ ਹੈ, ਜਿੱਥੇ ਕਿ ਗੁਰੂ ਦੀ ਲਾਡਲੀ ਫੌਜ ਨਿਹੰਗ ਸਿੰਘਾਂ ਦੇ ਵੱਲੋਂ ਆਪਣੀ ਕਲਾ ਦੇ ਜ਼ੌਹਰ, ਗੱਤਕੇ ਦੇ ਜ਼ੌਹਰ ਦਿਖਾਏ ਜਾ ਰਹੇ ਨੇ। ਘੋੜਸਵਾਰੀ ਹੋ ਰਹੀ ਹੈ ਉੱਥੇ ਹੀ, ਤਾਂ ਉੱਥੇ ਹੀ ਗੱਤਕਾ ਖੇਡਿਆ ਜਾ ਰਿਹਾ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਹੈਗੇ ਨੇ, ਉਹ ਲਗਾਤਾਰ ਪਹੁੰਚ ਰਹੇ ਨੇ। ਖੱਬੇ ਹੱਥ ਕੈਮਰਾ ਪੈਨ ਕਰਕੇ ਦਿਖਾਉਣਾ ਚਾਹਾਂਗੇ ਕਿ ਇੱਕ ਵਿਸ਼ੇਸ਼ ਤਰ੍ਹਾਂ ਦੀਆਂ ਜਿਹੜੀਆਂ ਛੋਟੇ ਵਹੀਕਲ ਹੈਗੇ ਨੇ, ਜਿਹੜੇ ਉਹ ਬੈਟਰੀ ਵਹੀਕਲ ਉਹ ਤਿਆਰ ਕੀਤੇ ਗਏ ਨੇ, ਜਿਹੜੇ ਸੰਗਤਾਂ ਨੂੰ ਲੈ ਕੇ ਇੱਕ ਗੇਟ ਤੋਂ ਦੂਸਰੇ ਗੇਟ ਤੱਕ ਜਾ ਰਹੇ ਨੇ। ਤਾਂ ਕੁੱਲ ਮਿਲਾ ਕੇ ਜਿਹੜਾ ਹੈ ਰਮਾਂਸ਼ੂ, ਕਿਹਾ ਜਾ ਸਕਦਾ ਹੈ ਕਿ ਜਿਹੜਾ ਅੱਜ ਸ੍ਰੀ ਪਟਨਾ ਸਾਹਿਬ ਦੀ ਧਰਤੀ ਦਾ ਨਜ਼ਾਰਾ ਹੈ, ਅਲੌਕਿਕ ਨਜ਼ਾਰਾ, ਇਹ ਮਾਹੌਲ ਜਿਹੜਾ ਹੈ ਇਹ ਵੇਖਿਆ ਹੀ ਬਣਦਾ ਹੈ। ਇੰਜ ਜਾਪਦਾ ਹੈ ਕਿ ਜਿਸ ਤਰ੍ਹਾਂ ਮਿੰਨੀ ਪੰਜਾਬ ਜਿਹੜਾ ਹੈ ਸ੍ਰੀ ਪਟਨਾ ਸਾਹਿਬ ਦੀ ਧਰਤੀ ਤੇ ਆ ਕੇ ਵਸ ਗਿਆ ਹੋਵੇ। ਜੀ ਰਮਾਂਸ਼ੂ। ਬੋਲੇ ਸੋ।
ਦੇਖਣ ਨੂੰ ਮਿਲ ਰਿਹਾ ਹੈ ਔਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ 350ਵੇਂ ਸਾਲ ਦਿਹਾੜੇ ਤੇ ਇਸ ਵੇਲੇ ਲੋਕ ਜਿਸ ਤਰ੍ਹਾਂ ਪਹੁੰਚ ਰਹੇ ਨੇ, ਸੰਗਤਾਂ ਦਾ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ 'ਚ ਕਿਸ ਤਰ੍ਹਾਂ ਇਸ ਵੇਲੇ ਖੁਸ਼ ਹੈ। ਰਮਨ, ਆਪਾਂ ਇੱਕ ਵਾਰੀ ਜਾਨਣਾ ਚਾਹਾਂਗੇ ਕਿ ਕਿੰਨੀ ਕੋ ਆਪਾਂ ਜੇ ਅਮੂਮਨ ਆਪਾਂ ਅੰਦਾਜ਼ਾ ਲਗਾਈਏ ਕਿ ਕਿੰਨੀ ਕੋ ਸੰਗਤ ਇਸ ਵੇਲੇ ਪਟਨਾ ਸਾਹਿਬ ਵਿਖੇ ਪਹੁੰਚ ਚੁੱਕੀ ਹੈ ਔਰ ਕਿਹੜੇ ਕਿਹੜੇ, ਤੁਸੀਂ ਕਾਫੀ ਦਿਨਾਂ ਤੋਂ ਕਵਰ ਕਰ ਰਹੇ ਹੋ, ਕਿ ਕਿਹੜੇ ਕਿਹੜੇ ਇਲਾਕਿਆਂ ਤੋਂ ਪਟਨਾ ਸਾਹਿਬ ਵਿਖੇ ਜਿਹੜੀ ਸੰਗਤ ਪਹੁੰਚੀ ਹੈ?
ਰਮਾਂਸ਼ੂ, ਸੰਗਤ ਦੀ ਜੇਕਰ ਅਸੀਂ ਗਿਣਤੀ ਦੀ ਗੱਲ ਕੀਤੀ ਜਾਵੇ ਤਾਂ ਕੋਈ ਅੰਕੜੇ ਪੁਖਤਾ ਤੌਰ ਤੇ ਤਾਂ ਨਹੀਂ ਕਹੇ ਜਾ ਸਕਦੇ, ਪਰ ਲੱਖਾਂ ਦੀ ਤਾਦਾਦ ਦੇ ਵਿੱਚ ਇਹ ਦਾਅਵੇ ਨਾਲ ਕਿਹਾ ਜਾ ਸਕਦਾ ਹੈ ਕਿ 2 ਲੱਖ ਤੋਂ ਉੱਪਰ ਦੀ ਸੰਗਤ ਜਿਹੜੀ ਹੈ ਉਹ ਲਗਾਤਾਰ ਹੈ। ਸੰਗਤ ਗਾਂਧੀ ਮੈਦਾਨ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਕੁੱਲ ਰਿਹਾਇਸ਼ਾਂ ਦੀ ਗੱਲ ਕਰੀਏ ਤਾਂ 1.5 ਲੱਖ ਦੇ ਕਰੀਬ ਲੋਕਾਂ ਦੇ ਰਹਿਣ ਦਾ ਪ੍ਰਬੰਧ ਕੀਤਾ ਸੀ, ਜਿਹੜਾ ਕਿ ਇਕੱਲੀ ਟੈਂਟ ਸਿਟੀ ਦੇ ਵਿੱਚ ਹੈ। 50,000 ਲੋਕਾਂ ਦਾ ਪ੍ਰਬੰਧ ਜਿਹੜਾ ਟੈਂਟ ਸਿਟੀ ਤਿਆਰ ਕੀਤਾ ਗਿਆ ਹੈ, ਤਖਤ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਕੋਲ ਜਿਹੜਾ ਟੈਂਟ ਸਿਟੀ ਤਿਆਰ ਕੀਤੀ ਗਈ ਹੈ, 50,000 ਤੋਂ ਵਧੇਰੇ ਲੋਕਾਂ ਦੇ ਲਈ ਉੱਥੇ ਰਹਿਣ ਦਾ ਪ੍ਰਬੰਧ ਕੀਤਾ ਗਿਆ। ਉਸ ਤੋਂ ਇਲਾਵਾ 20,000 ਲੋਕ ਜਿੱਥੇ ਅਸੀਂ ਖੜੇ ਹਾਂ ਗਾਂਧੀ ਮੈਦਾਨ ਦੇ ਵਿੱਚ, ਇੱਥੇ ਟੈਂਟ ਸਿਟੀ ਤਿਆਰ ਕੀਤੀ ਗਈ ਹੈ। ਤਾਂ ਤਖਤ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਆਲੇ ਦੁਆਲੇ ਜਿਹੜੀ ਸੰਗਤ ਹੈ ਉਹ 1.5 ਲੱਖ ਦੇ ਕਰੀਬ ਠਹਿਰ ਸਕਦੀ ਹੈ। ਉਸ ਤੋਂ ਇਲਾਵਾ ਇੱਕ ਜਿਹੜੀ ਬਹੁਤ ਚੰਗੀ ਗੱਲ ਸਾਹਮਣੇ ਆਈ ਹੈ ਰਮਾਂਸ਼ੂ, ਇਹ ਹੈ ਕਿ ਲੋਕਾਂ ਨੇ ਸੰਗਤਾਂ ਦੇ ਲਈ ਆਪਣੇ ਘਰਾਂ ਦੇ ਦਰਵਾਜ਼ੇ ਜਿਹੜੇ ਹੈਗੇ ਨੇ ਉਹ ਖੋਲ੍ਹ ਦਿੱਤੇ ਨੇ ਕਿ ਸੰਗਤ ਜਿਹੜੀ ਹੈ ਉਹ ਇੱਥੋਂ ਦੇ ਲੋਕਾਂ ਦੇ ਘਰਾਂ ਦੇ ਵਿੱਚ ਵੀ ਰਹਿਣ ਦੇ ਲਈ ਉਹਨਾਂ ਨੂੰ ਜਿਹੜਾ ਹੈ ਸਵਾਗਤ ਕੀਤਾ ਜਾ ਰਿਹਾ ਹੈ। ਬਹੁਤ ਸਾਰੇ ਸਕੂਲਾਂ ਕਾਲਜਾਂ ਦੇ ਵਿੱਚ ਵੀ ਜਿਹੜਾ ਹੈ ਉੱਥੇ ਵੀ ਰਿਹਾਇਸ਼ ਦੇ ਪ੍ਰਬੰਧ ਕੀਤੇ ਗਏ ਨੇ, ਬੱਸ ਸਟੈਂਡ ਤੇ ਰਿਹਾਇਸ਼ ਦੇ ਪ੍ਰਬੰਧ ਕੀਤੇ ਗਏ ਨੇ। ਤਾਂ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ
ਸੰਗਤ ਬੜੀ ਖੁਸ਼ ਹੈ ਇਸ ਵੇਲੇ। ਜੇਕਰ ਤੁਸੀਂ ਸੰਗਤ ਕੋਲ ਜਾ ਸਕੋ ਔਰ ਸੰਗਤ ਆਪ ਦੱਸੇਗੀ ਉਹ ਕਿਸ ਤਰ੍ਹਾਂ ਇਸ ਵੇਲੇ ਮਹਿਸੂਸ ਕਰ ਰਹੇ ਨੇ।
ਬਿਲਕੁਲ ਰਮਾਂਸ਼ੂ, ਸੰਗਤ ਜਿਹੜੀ ਹੈ ਉਹ ਬੜੀ ਖੁਸ਼ੀ ਮਹਿਸੂਸ ਕਰ ਰਹੀ ਹੈ। ਸੰਗਤ ਬੜੀ ਉਤਸੁਕ ਹੈ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਵੀ ਔਰ ਖਾਸ ਤੌਰ ਤੇ ਸਰਕਾਰ ਦੇ ਪ੍ਰਬੰਧਾਂ ਤੋਂ ਕਾਫੀ ਸੰਤੁਸ਼ਟ ਨਜ਼ਰ ਆ ਰਹੀ ਹੈ। ਪਰ ਅਸਲੀਅਤ ਕੀ ਹੈ, ਉਹ ਤਸਵੀਰ ਅਸੀਂ ਤੁਹਾਨੂੰ ਬਿਆਨ ਕਰਦੇ ਹਾਂ। ਸਾਡੇ ਨਾਲ ਖਾਲਸਾ ਜੀ ਮੌਜੂਦ ਨੇ। ਸਰ, ਤੁਹਾਡਾ ਕੀ ਨਾਮ ਹੈ ਔਰ ਤੁਸੀਂ ਕਿੱਥੋਂ ਆਏ ਹੋ?
ਅਸੀਂ ਪੰਜਾਬ ਤੋਂ ਆਏ ਹਾਂ ਜੀ, ਅੰਮ੍ਰਿਤਸਰ ਜ਼ਿਲ੍ਹੇ ਤੋਂ, ਬਟਾਲਾ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਧਰਤੀ ਦੇ ਉੱਤੋਂ ਅਸੀਂ ਉੱਥੋਂ ਆਏ ਨੇ। ਇੱਥੇ ਬਹੁਤ ਮਹਿਸੂਸ ਸੋਹਣਾ ਹੋ ਰਿਹਾ ਵਾ। ਹਰ ਇੱਕ ਬਹੁਤ ਸੇਵਾ ਕਰ ਰਿਹਾ ਵਾ, ਡੱਕ ਡੱਕ ਕੇ ਬੜਾ ਪਿਆਰ ਦੇ ਰਿਹਾ ਵਾ ਤੇ ਪਿਆਰ ਦੇ ਨਾਲ ਲੋਕ ਬਹੁਤ ਸੇਵਾ ਕਰ ਰਹੇ ਨੇ ਤੇ ਘਰਾਂ ਦੇ ਵਿੱਚ ਰਿਹਾਇਸ਼ ਵੀ ਦੇਣ ਰਹੇ ਆ ਤੇ ਖਿਲਾਰ ਖਿਲਾਰ ਕੇ ਚਾਹ ਪਾਣੀ ਬਹੁਤ ਪਿਆਰੇ ਨੇ ਤੇ ਬਹੁਤ ਸੋਹਣਾ ਮਹਿਸੂਸ ਹੋ ਰਿਹਾ ਵਾ। ਸਾਨੂੰ ਐਂ ਜਾਪਦਾ ਜਿੱਦਾਂ ਅਸੀਂ ਆਪਣੇ ਇੱਥੇ ਪੰਜਾਬ ਦੇ ਵਿੱਚ ਹੀ ਬੈਠੇ ਹੋਈਏ ਤੇ ਬਹੁਤ ਮਹਾਰਾਜ ਦੀ ਚੜ੍ਹਦੀ ਕਲਾ ਦੇ ਨਾਲ ਸੰਗਤਾਂ ਮੱਥਾ ਟੇਕਣ ਡੀਆਂ ਵਾ, ਮੱਥਾ ਟੇਕ ਕੇ ਤੇ
ਔਰ ਤੁਸੀਂ ਕਿੱਥੋਂ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਗੁਰਮੀਤ ਸਿੰਘ ਪਟਿਆਲੇ ਤੋਂ ਆਇਆ ਜੀ ਤੇ ਮੈਂ ਬਹੁਤ ਪ੍ਰਾਊਡ ਫੀਲ ਕਰ ਰਿਹਾ ਅੱਜ ਦਸ਼ਮੇਸ਼ ਪਿਤਾ ਦੇ 350 ਸਾਲਾਂ ਦੇ ਇਸ ਮੌਕੇ ਤੇ ਮੈਂ ਆਪਣੇ ਪਰਿਵਾਰ ਨਾਲ ਆਇਆ ਤੇ ਖੁਸ਼ੀ ਇਸ ਗੱਲ ਦੀ ਹੈ ਕਿ ਜੋ ਬਿਹਾਰ ਗਵਰਨਮੈਂਟ ਨੇ ਇੰਨਾ ਵਧੀਆ ਇੰਤਜ਼ਾਮ ਕੀਤਾ ਹੈ ਜੀ, ਸਾਡੀ ਰੂਹ ਖੁਸ਼ ਹੋ ਗਈ ਹੈ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਜੀ, ਨਿਤਿਸ਼ ਕੁਮਾਰ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ, ਨਾਲ ਹੀ ਬਾਦਲ ਸਾਹਿਬ ਜਿਨ੍ਹਾਂ ਦਾ ਬਹੁਤ ਸਹਿਯੋਗ ਮਿਲਿਆ ਹੈਗਾ, ਸੈਂਟਰਲ ਗਵਰਨਮੈਂਟ ਮੋਦੀ ਸਾਹਿਬ ਉਹ ਵੀ ਅੱਜ ਆ ਰਹੇ ਨੇ ਤੇ ਸਾਨੂੰ ਇਸ ਚੀਜ਼ ਦੀ ਖੁਸ਼ੀ ਹੈ ਕਿ ਇਹਨਾਂ ਨੇ ਵੀਆਈਪੀ ਪਰਸਨ ਤੇ ਆਉਣ ਤੋਂ ਬਾਅਦ ਵੀ ਇੰਤਜ਼ਾਮ ਵਿੱਚ ਕੋਈ ਵੀ ਕਿਸੇ ਤਰੀਕੇ ਦੀ ਕਿਸੇ ਨੂੰ ਕੋਈ ਅਸੂਲੀਅਤ ਨਹੀਂ ਹੋ ਰਹੀ ਹੈਗੀ ਔਰ ਸਾਰਾ ਕੰਮ ਬੜੇ ਅੱਛੇ ਨਾਲ, ਬੜੇ ਸੁਚੱਜੇ ਢੰਗ ਨਾਲ ਹੋਇਆ ਹੈਗਾ।
ਤੁਸੀਂ ਕਿੱਥੋਂ ਆਏ ਹੋ?
ਮੈਂ ਬਲਵਿੰਦਰ ਸਿੰਘ ਭੱਟੀ, ਹਸਨਪੁਰ, ਮਤਲਬ ਕਿ ਹਸਨਪੁਰ ਦਾ ਰਹਿਣ ਵਾਲਾ ਤੇ ਅਸੀਂ ਬਹੁਤ ਹੀ ਖੁਸ਼ ਹਾਂ। ਇੱਥੇ ਸਾਰਿਆਂ ਨੇ ਸਾਡਾ ਬਹੁਤ ਸਤਿਕਾਰ ਕਰਿਆ ਤੇ ਜਿਹੜਾ ਮਹਿਕਮਾ ਉਹਨਾਂ ਨੇ ਵੀ ਸਾਡਾ ਬਹੁਤ ਸਤਿਕਾਰ ਕਰਿਆ।
ਪੁਲਿਸ ਪ੍ਰਸ਼ਾਸਨ ਦੇ ਬਾਰੇ ਤੁਹਾਡਾ ਕੀ ਕਹਿਣਾ?
ਪ੍ਰਸ਼ਾਸਨ ਬਾਰੇ ਅਸੀਂ ਤਾਂ ਬਹੁਤ ਬਹੁਤ ਇਹਨੂੰ ਵਧਾਈ ਦੇ ਯੋਗ ਹੈ ਕਿਉਂਕਿ ਇਹਨਾਂ ਨੇ ਬਹੁਤ ਵਧੀਆ ਸਾਡੇ ਖਾਤਰ ਕਰੀ ਹੈ।
ਜੀ।
ਹਾਂ, ਬਿਹਾਰ ਨੇ ਬਹੁਤ ਜ਼ਿਆਦਾ।
ਜੀ, ਤੁਸੀਂ ਕੀ ਕਹਿਣਾ ਚਾਹੋਗੇ ਪ੍ਰਬੰਧਾਂ ਦੇ ਬਾਰੇ? ਤੁਸੀਂ ਕਿੱਥੋਂ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੰਬੇ ਤੋਂ ਆਇਆ ਜੀ। ਇਹ ਜਿਹਾ ਪ੍ਰਬੰਧ ਅੱਜ ਤੱਕ ਮੈਂ ਜ਼ਿੰਦਗੀ 'ਚ ਨਹੀਂ ਦੇਖਿਆ, ਜਿਹੜਾ ਇੱਥੇ ਬਿਹਾਰ ਸਰਕਾਰ ਇੱਕਦਮ ਟਕੇ ਟਕੇ ਜਗ੍ਹਾ ਜਗ੍ਹਾ ਤੇ ਇੱਕਦਮ ਪੂਰੀ ਪੁਲਿਸ ਤੈਨਾਤ ਕੀਤੀ ਹੋਈ ਹੈ। ਕੋਈ ਤਕਲੀਫ ਨਹੀਂ ਹੈ। ਲੰਗਰ ਤਿੰਨ ਤਿੰਨ ਚਾਰ ਚਾਰ ਬੜੇ ਬੜੇ ਹਾਲ ਆ, ਕਮ ਸੇ ਕਮ 500 ਬੰਦਾ ਬੈਠ ਕੇ ਲੰਗਰ ਖਾ ਰਿਹਾ ਹੈ। ਕਿਸੇ ਤਰ੍ਹਾਂ ਦੀ ਤਕਲੀਫ ਨਹੀਂ ਹੈ।
ਤੁਹਾਨੂੰ ਮਹਿਸੂਸ ਹੋ ਰਿਹਾ ਹੈ ਕਿ ਤੁਸੀਂ ਪੰਜਾਬ ਤੋਂ ਬਾਹਰ ਆਏ ਹੋ?
ਹਾਂਜੀ, ਇੰਜ ਲੱਗ ਰਿਹਾ ਅਸੀਂ ਪੰਜਾਬ ਵਿੱਚ ਹੀ ਹਾਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਬਿਹਾਰ ਸਰਕਾਰ, ਨਿਤਿਸ਼ ਜੀ ਨੇ ਬਹੁਤ ਹੀ ਅੱਛੇ ਇੰਤਜ਼ਾਮ ਕੀਤੇ ਨੇ। ਹਾਂਜੀ, ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਨੇ ਵੀ ਬਹੁਤ ਅੱਛਾ ਮਤਲਬ ਉਪਰਾਲਾ ਕੀਤਾ, ਜਿਹੜਾ ਕਿ ਉਹਨਾਂ ਨੇ ਆਖਿਆ ਸੀ ਕਿ ਮੈਂ ਬਿਹਾਰ ਦੇ ਵਿੱਚ 300 ਕਰੋੜ ਰੁਪਈਆ ਦਿਆਂਗਾ। ਉਹਨਾਂ ਨੇ ਵੀ ਬਹੁਤ ਹੀ ਅੱਛਾ ਉਪਰਾਲਾ ਕੀਤਾ ਸੀ। ਅਸੀਂ ਬਹੁਤ ਖੁਸ਼ ਹਾਂ। ਇੱਥੇ ਇੰਜ ਲੱਗ ਰਿਹਾ ਕਿ ਪੰਜਾਬ ਹੈ, ਅਸੀਂ ਬਿਹਾਰ ਵਿੱਚ ਹੀ ਨਹੀਂ ਹਾਂ।
ਜ਼ਿਲ੍ਹਾ ਗੁਰਦਾਸਪੁਰ, ਪਿੰਡ ਜੀਵਨ ਚੱਕ, ਮੈਂ ਤਰਸੇਮ ਸਿੰਘ ਮੇਰਾ ਨਾਂ ਹੈ ਜੀ। ਬਹੁਤ ਹੀ ਵਧੀਆ, ਸਾਨੂੰ ਪੰਜਾਬ ਨਾਲੋਂ ਵੀ ਵਧੀਆ ਲੱਗ ਰਿਹਾ ਜੀ ਇੱਥੇ। ਅਸੀਂ ਇਸੇ ਤਰ੍ਹਾਂ ਦੇ ਹੀ ਨਿਤੀਸ਼ ਸਾਹਿਬ ਨੂੰ ਜਾਂ ਬਾਦਲ ਸਾਹਿਬ ਨੂੰ ਸਦਾ ਹੀ ਇਸੇ ਤਰ੍ਹਾਂ ਹੀ ਮੁੱਖ ਮੰਤਰੀ ਬਣਦੇ ਦੇਖੀਏ, ਜੋ ਪੰਜਾਬ ਦੀਆਂ ਰੋਡਵੇਜ਼ ਦੀਆਂ ਗੱਡੀਆਂ, ਰੇਲਵੇ ਦੀਆਂ ਗੱਡੀਆਂ 'ਚ ਅਸੀਂ ਫ੍ਰੀ ਆਏ ਹਾਂ ਜੀ।
ਜੀ।
ਅਸੀਂ ਕੋਲਕਾਤਾ ਦੁਰਗਾਪੁਰ ਤੋਂ ਆਏ ਹਾਂ ਜੀ।
ਵਾਹਿਗੁਰੂ ਭਲਾ ਕਰੇ।
ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਹੈ। ਸਾਡੇ ਵੈਸਟ ਬੰਗਾਲ ਤੋਂ ਵੀ 40 ਬੱਸਾਂ ਸਰਕਾਰ ਨੇ ਦਿੱਤੀਆਂ ਹੈ, ਲੇਕਿਨ ਇੱਥੇ ਨਿਤਿਸ਼ ਕੁਮਾਰ ਜੀ ਦਾ ਜਿਹੜਾ ਪ੍ਰੋਗਰਾਮ ਅਰੇਂਜਮੈਂਟ ਆ, ਇਹ ਬਹੁਤ ਵਧੀਆ। ਹਰ ਚੱਪੇ ਚੱਪੇ ਤੇ ਪ੍ਰਸ਼ਾਸਨ ਆ। ਬਾਕੀ ਜਿਹੜੀ ਬੱਸਾਂ ਦੀ ਸਰਵਿਸ ਹੈ, ਸਟੇਸ਼ਨ ਤੋਂ ਲੈ ਕੇ ਤਖਤ ਸਾਹਿਬ ਜਾਣਾ ਜਾਂ ਗਾਂਧੀ ਮੈਦਾਨ ਜਾਣਾ, ਉਹਦੇ ਵਾਸਤੇ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ।
ਜੀ, ਤਾਂ ਤੁਸੀਂ ਸੁਣਿਆ ਰਮਾਂਸ਼ੂ ਕਿ ਜਿਹੜੀ ਸੰਗਤ ਹੈ ਉੱਥੇ ਦੇ ਪ੍ਰਬੰਧਾਂ ਨੂੰ ਲੈ ਕੇ ਬੜੀ ਸੰਤੁਸ਼ਟ ਹੈ। ਮੈਂ ਦੱਸਣਾ ਚਾਹੂੰਗਾ ਰਮਾਂਸ਼ੂ, ਚਾਹੇ ਗੱਲ ਆਵਾਜਾਈ ਦੀ ਹੋਵੇ, 300 ਦੇ ਕਰੀਬ ਬੱਸਾਂ ਜਿਹੜੀਆਂ ਹੈਗੀਆਂ ਨੇ ਉਹ 24/7 ਮੁਫਤ ਸੇਵਾ ਜਿਹੜੀ ਹੈਗੀ ਉਹ ਕਰ ਰਹੀਆਂ ਨੇ। ਚਾਹੇ ਗੱਲ ਏਅਰਪੋਰਟ ਦੀ ਹੋਵੇ, ਚਾਹੇ ਗੱਲ ਰੇਲਵੇ ਸਟੇਸ਼ਨ ਦੀ ਹੋਵੇ, ਚਾਹੇ ਗੱਲ ਬੱਸ ਸਟੈਂਡ ਦੀ ਹੋਵੇ, ਚਾਹੇ ਟੈਂਟ ਸਿਟੀ ਦੀ ਗੱਲ ਹੋਵੇ, ਚਾਹੇ ਹਰਮੰਦਰ ਸਾਹਿਬ ਦੀ ਗੱਲ ਹੋਵੇ, ਚਾਹੇ ਗਾਂਧੀ ਮੈਦਾਨ ਦੀ ਗੱਲ ਹੋਵੇ, ਚਾਹੇ ਗਊ ਘਾਟ ਦੀ ਗੱਲ ਹੋਵੇ, ਤਾਂ ਸਾਰੀਆਂ ਥਾਵਾਂ ਤੇ ਮੁਫਤ ਸੇਵਾ ਜਿਹੜੀ ਹੈ ਉਹ ਦਿੱਤੀ ਗਈ ਹੈ। ਰਮਾਂਸ਼ੂ, ਇੱਕ ਵਿਲੱਖਣ ਚੀਜ਼ ਜਿਹੜੀ ਹੈ ਨਜ਼ਰ ਆਈ ਹੈ ਇੱਥੇ, ਉਹ ਮੈਂ ਜ਼ਰੂਰ ਦੱਸਣੀ ਚਾਹੂੰਗਾ ਕਿ ਇੱਥੋਂ ਦੀ ਜਿਹੜੀ ਪੁਲਿਸ ਹੈ, ਆਮ ਤੌਰ ਤੇ ਪੁਲਿਸ ਦਾ ਨਾਮ ਸੁਣਦਿਆਂ ਹੀ ਜਨਤਾ ਦੇ ਮਨ ਦੇ ਵਿੱਚ ਖੌਫ ਪੈਦਾ ਹੋ ਜਾਂਦਾ ਹੈ, ਪਰ ਮੈਂ ਇੱਕ ਜਿਹੜਾ ਇਨਸੀਡੈਂਟ ਜਿਹੜਾ ਸਾਡੇ ਨਾਲ ਖੁਦ ਵਾਪਰਿਆ ਹੈ ਕਿ ਰਾਤ ਅਸੀਂ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਸੀਐਮ ਬਾਦਲ ਜਿਹੜੇ ਹੈਗੇ ਉਹ ਨਤਮਸਤਕ ਹੋਣ ਜਾ ਰਹੇ ਨੇ ਤਖਤ ਸ੍ਰੀ ਹਰਮੰਦਰ ਸਾਹਿਬ ਜੀ ਪਟਨਾ ਸਾਹਿਬ ਵਿਖੇ, ਤਾਂ ਅਸੀਂ ਇੱਥੋਂ ਜਿਹੜਾ ਹੈ ਅਸੀਂ ਗਾਂਧੀ ਮੈਦਾਨ ਟੈਂਟ ਸਿਟੀ ਪਹੁੰਚੇ, ਤਾਂ ਟੈਂਟ ਸਿਟੀ ਪਹੁੰਚ ਕੇ ਸਾਡੇ ਕੋਲ ਕੋਈ ਵਾਹੀਕਲ ਨਹੀਂ ਸੀ ਜਾਣ ਦੇ ਲਈ, ਤਾਂ ਅਸੀਂ ਉੱਥੇ ਪੁਲਿਸ ਕਰਮੀਆਂ ਨੂੰ ਕਿਹਾ ਕਿ ਅਸੀਂ ਛੇਤੀ ਹਰਮੰਦਰ ਸਾਹਿਬ ਪਹੁੰਚਣਾ ਹੈ, ਤਾਂ ਸਾਨੂੰ ਪੁਲਿਸ ਦੀ ਗੱਡੀ ਸਪੈਸ਼ਲ ਜਿਹੜੀ ਹੈ ਪੁਲਿਸ ਕਰਮਚਾਰੀ ਸਾਨੂੰ ਆਪਣੀ ਗੱਡੀ ਤੇ ਛੱਡ ਕੇ ਆਏ। ਤਾਂ ਇੱਥੋਂ ਦੀ ਜਿਹੜੀ ਪੁਲਿਸ ਹੈ ਬਹੁਤ ਕੋਆਪਰੇਟਿਵ ਹੈ, ਲੋਕਾਂ ਨੂੰ ਆਪ ਲਿਫਟ ਦਿੱਤੀ ਜਾ ਰਹੀ ਹੈ, ਲੋਕਾਂ ਦੀ ਸਹਾਇਤਾ ਜਿਹੜੀ ਹੈ ਪੁਲਿਸ ਖੁਦ ਮੋਹਰੀ ਬਣ ਕੇ ਅੱਗੇ ਕਰ ਰਹੀ ਹੈ। ਔਰ ਹਰਮੰਦਰ ਸਾਹਿਬ ਜੀ ਪਟਨਾ ਸਾਹਿਬ ਵਿਖੇ ਵੇਖਿਆ ਗਿਆ ਹੈ ਕਿ ਬਿਹਾਰ ਪੁਲਿਸ ਦੇ ਵੱਲੋਂ ਬੋਲੇ ਸੋਨਿਹਾਲ ਸਤਿ ਸ੍ਰੀ ਅਕਾਲ ਦੇ ਜੈਕਾਰੇ ਜਿਹੜੇ ਹੈਗੇ ਨੇ ਉੱਥੇ ਛੱਡੇ ਜਾ ਰਹੇ ਨੇ, ਜਿਹੜਾ ਕਿ ਅਸੀਂ ਖੁਦ ਉੱਥੇ ਆਪ ਮਹਿਸੂਸ ਕੀਤਾ ਹੈ। ਜੀ ਰਮਾਂਸ਼ੂ।
ਇਹ ਵਰਡਿੰਗ ਸੀਗੀ ਕਿ ਅੱਜ ਗੁਰੂ ਨਗਰੀਆਂ ਤੇ ਕੋਈ ਥਕਾਵਟ ਮਹਿਸੂਸ ਨਹੀਂ ਹੋ ਰਹੀ। ਤੁਹਾਡਾ ਆਪਣਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਬਹੁਤ ਵਧੀਆ ਐਕਸਪੀਰੀਅੰਸ ਰਿਹਾ ਰਮਾਂਸ਼ੂ। ਜੇਕਰ ਅਸੀਂ ਇੱਥੋਂ ਦੀ ਗੱਲ ਕਰੀਏ ਤਾਂ ਜਿਹੜਾ ਗਾਂਧੀ ਮੈਦਾਨ ਤੋਂ ਟੈਂਟ ਸਿਟੀ ਦੇ ਜੇਕਰ ਗੱਲ ਕਰੀਏ ਤਾਂ ਉਹ ਲਗਭਗ ਜਿਹੜਾ ਵਕਫਾ ਹੈ ਉਹ 15 ਤੋਂ 20 ਕਿਲੋਮੀਟਰ ਦਾ ਹੈ। ਉੱਥੇ ਜਿਹੜੀ ਹੈਗੀ ਆ ਉਹ ਟਰਾਂਸਪੋਰਟੇਸ਼ਨ ਜਾਂਦੀ ਹੈ। ਰਸ਼ ਹੋਣ ਦੇ ਕਾਰਨ ਸਮਾਂ ਕਾਫੀ ਲੱਗਦਾ ਹੈ। ਗਾਂਧੀ ਮੈਦਾਨ ਤੋਂ ਜਿਹੜਾ ਰਸਤਾ ਹੈ 2.5 ਕਿਲੋਮੀਟਰ ਦਾ, ਪੈਦਲ ਕੰਗਣ ਘਾਟ ਵਿਖੇ ਜਾਣਾ ਹੋਵੇ ਤਾਂ 3 ਕਿਲੋਮੀਟਰ ਦਾ ਪੈਦਲ ਰਸਤਾ ਉਹ ਵੀ ਹੈ। ਤਾਂ ਕੁਝ ਰਸਤੇ ਇਹੋ ਜਿਹੇ ਹੈਗੇ ਨੇ ਜਿਹੜੇ ਕਿ ਜਿੱਥੋਂ ਟਰਾਂਸਪੋਰਟੇਸ਼ਨ ਜਿਹੜੀ ਨਹੀਂ ਮੌਜੂਦ ਹੈ, ਪਰ ਲੋਕਾਂ ਨੂੰ ਥਕਾਵਟ ਮਹਿਸੂਸ ਨਹੀਂ ਹੋ ਰਹੀ ਹੈ, ਕਿਉਂਕਿ ਰਮਾਂਸ਼ੂ ਲਗਾਤਾਰ 4-4 ਕਿਲੋਮੀਟਰ ਦਾ ਜਿਹੜਾ ਪੈਦਲ ਦਾ ਕਾਫਲਾ, 3-3 ਕਿਲੋਮੀਟਰ ਦਾ ਕਾਫਲਾ ਲਗਾਤਾਰ ਨਜ਼ਰ ਆਉਂਦਾ ਹੈ, ਤਾਂ ਲੋਕਾਂ ਨੂੰ ਮਹਿਸੂਸ ਹੀ ਨਹੀਂ ਹੁੰਦਾ ਕਿ ਉਹ ਪੈਦਲ ਜਾ ਰਹੇ ਨੇ। ਜਿਸ ਤਰ੍ਹਾਂ ਤੁਸੀਂ ਤਜਰਬੇ ਦੀ ਗੱਲ ਪੁੱਛੀ ਹੈ ਤਾਂ ਤਜਰਬਾ ਬਹੁਤ ਵਧੀਆ ਰਿਹਾ ਹੈ। ਔਰ ਕੁੱਲ ਮਿਲਾ ਕੇ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਦੀ ਦਾਦ ਦੇਣੀ ਬਣਦੀ ਹੈ। ਬਹੁਤ ਹੀ ਹੈਲਪਫੁਲ, ਬਹੁਤ ਕੋਆਪਰੇਟਿਵ ਪ੍ਰਸ਼ਾਸਨ ਬਿਹਾਰ ਸਰਕਾਰ ਦਾ। ਔਰ ਇੱਕ ਜਿਹੜੀ ਕੱਲ ਮੁੱਖ ਤੌਰ ਤੇ ਖਾਸ ਚੀਜ਼ ਨਜ਼ਰ ਆਈ ਕਿ ਆਮ ਤੌਰ ਤੇ ਸ਼ਹਿਰਾਂ ਦੇ ਵਿੱਚੋਂ ਨਗਰ ਕੀਰਤਨ ਹੁੰਦੇ ਨੇ ਰਮਾਂਸ਼ੂ, ਤਾਂ ਉਸ ਤੋਂ ਬਾਅਦ ਜਿਹੜੀ ਹੈ ਜਿਹੜਾ ਲੰਗਰ ਦਾ ਜਿਹੜਾ ਹੈ, ਕਹਿ ਸਕਦੇ ਜਿਹੜੀਆਂ ਡਿਸਪੋਜ਼ਲ ਪਲੇਟਸ ਹੁੰਦੀਆਂ ਨੇ ਜਾਂ ਜਿਹੜੇ ਫੁੱਲਾਂ ਦੀ ਵਰਖਾ ਕੀਤੀ ਜਾਂਦੀ ਹੈ, ਉਹ ਸੜਕਾਂ ਤੇ ਖਿਲਰੇ ਹੋਏ ਨਜ਼ਰ ਆਉਂਦੇ ਨੇ। ਪਰ ਤੁਸੀਂ ਹੈਰਾਨ ਹੋਵੋਗੇ ਕਿ ਜਿਵੇਂ ਜਿਵੇਂ ਨਗਰ ਕੀਰਤਨ ਅੱਗੇ ਵੱਧਦਾ ਜਾ ਰਿਹਾ ਸੀ ਤਾਂ ਇੱਥੋਂ ਦੇ ਜਿਹੜੇ ਸਫਾਈ ਕਰਮਚਾਰੀ ਸਨ ਉਹ ਨਾਲ ਨਾਲ ਹੀ ਮਗਰ ਸਫਾਈ ਕਰਦੇ ਜਾ ਰਹੇ ਸਨ। ਤਾਂ ਇੱਥੋਂ ਦੇ ਲੋਕਾਂ ਦਾ ਖੁਦ ਕਹਿਣਾ ਹੈ ਕਿ ਪਹਿਲੀ ਵਾਰ ਅਜਿਹਾ ਹੋਇਆ ਹੈ ਕਿ ਅਸੀਂ ਬਿਹਾਰ ਦੀਆਂ ਸੜਕਾਂ ਇੰਨੀਆਂ ਸਾਫ਼ ਵੇਖੀਆਂ ਨੇ। ਤਾਂ ਲੋਕਾਂ ਦੇ ਵਿੱਚ ਵੀ ਕਾਫੀ ਉਤਸ਼ਾਹ ਹੈ। ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਲੋਕਾਂ ਨੇ ਆਪਣੇ ਘਰਾਂ ਦੇ ਦਰਵਾਜ਼ੇ ਖੋਲ੍ਹ ਦਿੱਤੇ ਨੇ। ਜਿਵੇਂ ਹੀ ਮਹਿਸੂਸ ਹੋਇਆ ਕਿ ਇੱਥੇ ਸੰਗਤ ਦੇ ਰਿਹਾਇਸ਼ ਦੇ ਲਈ ਕਿਤੇ ਨਾ ਕਿਤੇ ਜਿਹੜਾ ਹੈ ਉਹ ਘਾਟ ਮਹਿਸੂਸ ਹੋ ਰਹੀ ਹੈ, ਤਾਂ ਲੋਕਾਂ ਨੇ ਆਪਣੇ ਘਰਾਂ ਦੇ ਦਰਵਾਜ਼ੇ ਖੋਲ੍ਹ ਦਿੱਤੇ। ਇਸ ਤੋਂ ਇਲਾਵਾ ਕੱਲ ਨਗਰ ਕੀਰਤਨ ਦੇ ਦੌਰਾਨ ਰਮਾਂਸ਼ੂ ਇਹ ਵੇਖਣ ਨੂੰ ਮਿਲਿਆ ਕਿ ਲੋਕਾਂ ਨੇ ਆਪਣੇ ਘਰਾਂ ਦੇ ਅੰਦਰੋਂ ਜਿਹੜੇ ਕਿ ਲੋਕ ਛੱਤਾਂ ਤੇ ਮੌਜੂਦ ਸਨ, ਲੰਘਦੇ ਹੋਏ ਨਗਰ ਕੀਰਤਨ ਤੇ ਫੁੱਲਾਂ ਦੀ ਵਰਖਾ ਕੀਤੀ। ਤਾਂ ਪੰਜਾਬੀ ਭਾਈਚਾਰੇ ਨੂੰ ਬਹੁਤ ਸਹਿਯੋਗ ਦਿੱਤਾ ਜਾ ਰਿਹਾ ਹੈ, ਤਵੱਜੋ ਦਿੱਤੀ ਜਾ ਰਹੀ ਹੈ। ਕਿਸੇ ਵੀ ਦਸਤਾਰ ਸਜਾਏ ਹੋਏ ਜੇਕਰ ਸਿੰਘ ਨੂੰ ਇੱਥੋਂ ਦੇ ਲੋਕ ਵੇਖਦੇ ਨੇ ਤਾਂ ਆਵਾਜ਼ ਮਾਰ ਕੇ ਉਸ ਦੀ ਸਹਾਇਤਾ ਦੇ ਲਈ ਅੱਗੇ ਆਉਂਦੇ ਨੇ। ਜੀ ਰਮਾਂਸ਼ੂ।
ਪਹਿਲੀ ਵਾਰ ਹੋਇਆ ਕਿਸੇ ਡਿਜੀਟਲ ਪਲੇਟਫਾਰਮ ਵੱਲੋਂ ਇਸ ਤਰ੍ਹਾਂ ਦੇ ਸਮਾਗਮ ਦੀ ਜਿਹੜੀ ਪੂਰਾ ਕਵਰੇਜ ਦਿਖਾਈ ਗਈ ਔਰ ਜਿਹੜੇ ਲੋਕ ਉੱਥੇ ਪਹੁੰਚ ਨਹੀਂ ਸਕੇ, ਦੇਸ਼ ਜਾਂ ਵਿਦੇਸ਼ਾਂ ਜਿਹੜੇ ਲੋਕ ਸਾਡੇ ਦਰਸ਼ਕ ਬੈਠੇ ਨੇ, ਉਹ ਵੀ ਆਨੰਦ ਮਾਣ ਸਕਣ ਇਸ ਮਾਹੌਲ ਦਾ, ਤੇ ਅਸੀਂ ਪੂਰੀ ਕਵਰੇਜ ਦਿਖਾਈ। ਮੈਂ ਹੁਣ ਰਮਨ ਚਾਹਾਂਗਾ ਕਿ ਇੱਕ ਵਾਰ ਤੁਸੀਂ ਜਿਹੜੇ ਸਾਡੇ ਦਰਸ਼ਕ ਦੁਬਾਰਾ ਜੁੜੇ ਨੇ ਸਾਡੇ ਨਾਲ, ਤੁਸੀਂ ਇੱਕ ਵਾਰ ਫੇਰ ਪਟਨਾ ਸਾਹਿਬ ਦੇ ਗਾਂਧੀ ਮੈਦਾਨ ਦਿਖਾਓ ਔਰ ਜਿਸ ਤੋਂ ਬਾਅਦ ਅਸੀਂ ਇਸ ਜਿਹੜੀ ਸਾਡੀ ਚੈਟ ਹੈ ਇਹਦਾ ਅੰਤ ਕਰੀਏ।
ਸਾਡੇ ਸਹਿਯੋਗੀ ਰਮਨ ਸੋਢੀ ਨਾਲ ਜਿਹੜਾ ਸੰਪਰਕ ਜਿਹੜਾ ਸਾਡਾ ਟੁੱਟ ਗਿਆ, ਪਰ ਆਪਾਂ ਤੁਹਾਨੂੰ ਦਿਖਾਇਆ, ਜਿਹੜੇ ਸਾਡੇ ਦਰਸ਼ਕ ਦੁਬਾਰਾ ਜੁੜ ਚੁੱਕੇ ਨੇ, ਮੈਂ ਉਹਨਾਂ ਨੂੰ ਫਿਰ ਦੱਸਣਾ ਚਾਹਾਂਗਾ ਕਿ ਅੱਜ ਪਟਨਾ ਸਾਹਿਬ ਦੇ ਗਾਂਧੀ ਮੈਦਾਨ 'ਚ ਸਮਾਗਮ, ਵੱਡੇ ਤੌਰ ਤੇ ਸਮਾਗਮ ਕੀਤਾ ਜਾ ਰਿਹਾ ਔਰ ਕੁਝ ਹੀ ਦੇਰ 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉੱਥੇ ਪਹੁੰਚਣਗੇ ਔਰ ਅਸੀਂ ਦਿਨ ਭਰ ਜੋ ਵੀ ਸਮਾਗਮ ਪਟਨਾ ਸਾਹਿਬ ਵਿਖੇ ਹੋ ਰਹੇ ਨੇ, ਉਹਦੀ ਕਵਰੇਜ ਤੁਹਾਨੂੰ ਲਗਾਤਾਰ ਦਿਖਾਉਂਦੇ ਰਵਾਂਗੇ। ਜਿਹੜੇ ਦਰਸ਼ਕ ਉੱਥੇ ਨਹੀਂ ਪਹੁੰਚ ਪਾਏ, ਉਹ Jagbani ਦੇ ਜ਼ਰੀਏ ਪਟਨਾ ਸਾਹਿਬ ਜੋ ਇਸ ਵੇਲੇ ਮਾਹੌਲ ਹੈ, ਉਹਦਾ ਆਨੰਦ ਮਾਣ ਸਕਦੇ ਨੇ। ਦੇਖਦੇ ਰਹੋ Jagbani ਟੀਵੀ।